ਜਿਹੜੀ ਚੁੱਪ ਹੁੰਦੀ ਹੈ ਨਾ, ਸਭ ਤੋਂ ਜ਼ਿਆਦਾ ਖਤਰਨਾਕ ਅਤੇ ਭੈੜੀ ਹੁੰਦੀ ਹੈ। ਸੋ ਚੁੱਪ ਰਹਿਣ ਵਾਲੇ ਬੰਦੇ ਨੂੰ ਇਹ ਨਾ ਸਮਝਿਆ ਕਰੋ ਵੀ ਇਹਨੂੰ ਕੁਛ ਆਉਂਦਾ ਨਹੀਂ। ਇਸ ਤੋਂ ਬਾਅਦ ਲਗਾ ਲੈਂਦੇ ਹਾਂ ਜੀ ਆਪਾਂ ਪੋਚੇ। ਅਤੇ ਮੈਨੂੰ ਐਵੇਂ ਸੀਗਾ ਵੀ ਸਵੇਰੇ ਸਵੇਰੇ ਜਿਹੜੇ ਕੰਮ ਆ ਜਿਹੜੇ ਆਪਣੇ ਖਤਮ ਹੋ ਜਾਣ। ਅਤੇ ਸਾਹਿਬ ਪਏ ਸੀਗੇ ਜੀ ਸੁੱਤੇ, ਅਤੇ ਛੋਟੇ ਸਾਹਿਬ ਵੀ ਹਜੇ ਪਏ ਸੀਗੇ, ਕਿਉਂਕਿ ਅੱਜ ਯਾਦ ਵੀ ਥੋੜ੍ਹਾ ਜਿਹਾ ਨਾ ਬਿਮਾਰ ਸੀਗਾ, ਉਹਨੂੰ ਬੁਖਾਰ ਸੀਗਾ, ਤਾਂ ਕਰਕੇ ਉਹ ਸੌਂ ਰਿਹਾ ਸੀਗਾ। ਅਤੇ ਦੇਖਾਂਗੇ ਜੇ ਤਾਂ ਉਹਦੀ ਤਬੀਅਤ ਠੀਕ ਹੋਈ ਤਾਂ ਆਪਾਂ ਉਹਨੂੰ ਸਕੂਲ ਭੇਜਾਂਗੇ, ਨਹੀਂ ਅੱਜ ਆਪਾਂ ਘਰੇ ਰੱਖਾਂਗੇ ਉਹਨੂੰ। ਥੋੜ੍ਹਾ ਜ਼ੁਕਾਮ ਲੱਗਿਆ ਪਿਆ ਸੀ ਜ਼ਿਆਦਾ, ਅਤੇ ਤਾਂ ਕਰਕੇ ਥੋੜ੍ਹਾ ਭੈੜਾ ਲੱਗਦਾ ਗਾ ਜੀ ਸਕੂਲ ਦੇ ਵਿੱਚ, ਅਤੇ ਐਵੇਂ ਨਾ ਅਨਕੰਫਰਟੇਬਲ ਫੀਲ ਕਰਦਾ ਗਾ ਬੱਚਾ। ਸੋ ਸਾਡਾ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਜਿਹੜੇ ਮੇਰੇ ਭੈਣ ਭਰਾ ਨਵੇਂ ਨੇ, ਜਿਨ੍ਹਾਂ ਨੇ ਹਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈਗਾ ਗਾ, ਅਤੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਆ ਕਰੋ ਜੀ। ਅਤੇ ਆਪਾਂ ਇੱਧਰ ਹੁਣ ਬਣਾਉਣ ਲੱਗੇ ਸੀਗੇ ਸਬਜ਼ੀ, ਅਤੇ ਮੈਂ ਕਿਹਾ ਚਲੋ ਸੋਚੋ ਆ ਆਪਣੇ ਗਾਰਡਨ ਦੇ ਵਿੱਚ ਫਰੈਸ਼ ਜਿਹੜੀਆਂ ਹਰੀਆਂ ਮਿਰਚਾਂ ਆਪਾਂ ਤੋੜ ਲੈਂਦੇ ਹੈਗੇ, ਅਤੇ ਇਹਦੇ ਨਾਲ ਨਾ ਸਬਜ਼ੀ ਵਧੀਆ ਬਣਦੀ ਹੈਗੀ। ਅਤੇ ਜਦੋਂ ਘਰੇ ਲੱਗੀਆਂ ਹੁੰਦੀਆਂ ਨੇ ਤਾਂ ਉਦੋਂ ਤਾਂ ਤੋੜਨੀਆਂ ਲਾਜ਼ਮੀ ਨੇ। ਆਪਾਂ ਇਹਨਾਂ 'ਤੇ ਰਪਰੇ ਰੇਹ ਸਪਰੇਅ ਕੁਛ ਨਹੀਂ ਕਰਦੇ ਹੈਗੇ ਗੇ, ਸਿਰਫ ਔਰਗੈਨਿਕ ਖਾਦ ਹੈ ਜਿਹੜੀ ਆਪਾਂ ਉਹੀ ਪਾਉਂਦੇ ਹੈਗੇ। ਅਤੇ ਇੱਧਰ ਆਪਣੀਆਂ ਸੀਗੀਆਂ ਤੋਰੀਆਂ ਦੀਆਂ ਵੱਲਾਂ, ਅਤੇ ਇਹਨਾਂ ਇਹ ਨਾ ਮੀਂਹ ਦੇ ਵਿੱਚ ਤਾਂ ਕੇਰਾਂ ਤੋਰੀਆਂ ਲੱਗਣੋਂ ਹਟ ਗਈਆਂ ਸੀਗੀਆਂ, ਅਤੇ ਹੁਣ ਫਿਰ ਦੁਬਾਰਾ ਤੋਂ ਚੱਲ ਪਈਆਂ ਨੇ, ਦੁਬਾਰਾ ਬੱਲਾਂ ਸੀਗੀਆਂ ਇਹ ਸਟਾਰਟ ਹੋ ਗਈਆਂ ਸੀਗੀਆਂ। ਅਤੇ ਇੱਧਰ ਫੁੱਲ ਵਗੈਰਾ ਸੋਹਣੇ ਸੋਹਣੇ ਖਿੜੇ ਪਏ ਸੀਗੇ। ਅਤੇ ਅੱਜ ਆਪਾਂ ਬਣਾ ਰਹੇ ਸੀਗੇ ਜੀ ਆਲੂਆਂ ਦੀ ਸਬਜ਼ੀ ਹਰੀਆਂ ਮਿਰਚਾਂ ਨਾਲ। ਅਤੇ ਇਹਦੇ ਵਿੱਚ ਮੈਂ ਹਮੇਸ਼ਾ ਲਸਣ ਅਤੇ ਮਿਰਚਾਂ ਕੁੱਟਦੀ ਹੁੰਦੀ ਹੈਗੀ, ਵਧੀਆ ਕੁੱਟੀਆਂ ਜਾਂਦੀਆਂ ਨੇ। ਅਤੇ ਕੋਈ ਨਾ ਜੀ, ਆਪਾਂ ਇਸ ਤੋਂ ਬਾਅਦ ਸਬਜ਼ੀ ਵਗੈਰਾ ਬਣਾ ਕੇ ਤੁਹਾਨੂੰ ਮਿਲਦੇ ਹੈਗੇ। ਅਤੇ ਇਸ ਤੋਂ ਬਾਅਦ ਦੇਖੋ ਠੰਡੀ ਠੰਡੀ ਹਵਾ ਹੋਰ ਵੀ ਸੋਹਣੀ ਹੋ ਗਈ ਸੀਗੀ। ਮਾਰਨਿੰਗ ਟਾਈਮ ਵੀ ਵਧੀਆ ਸੀਗੀ, ਪਰ ਹੁਣ ਜ਼ਿਆਦਾ ਹੋ ਰਹੀ ਸੀਗੀ ਹਵਾ।
ਤੇ ਇਹਨਾਂ ਮੈਡਮਾਂ ਨੂੰ ਦੇਖਣ ਦਾ ਮੇਰਾ ਫਿਰ ਦਿਲ ਕਰਿਆ ਆ, ਮੈਂ ਫਿਰ ਇੱਧਰ ਆ ਗਈ। ਇਹਨਾਂ ਨੇ ਇਹ ਨਾ ਛੱਲੀਆਂ ਪਿੱਛੇ ਲੜ ਰਹੀਆਂ ਸੀਗੀਆਂ ਤੇ ਸਾਹਿਬ ਤੋਂ ਜਾਇਆ ਨਹੀਂ ਗਿਆ ਹੈਗਾ ਛੱਲੀਆਂ ਲੈਣ। ਖੇਤ ਦੇ ਵਿੱਚ ਮੀਂਹ ਸੀਗਾ ਤੇ ਪਾਣੀ ਬਹੁਤ ਜ਼ਿਆਦਾ ਖੜਾ ਸੀਗਾ ਤਾਂ ਕਰਕੇ। ਤੇ ਅੱਜ ਦੇਖੋ ਧੁੱਪ ਜੀ ਲੱਗ ਜਾਂਦੀ ਹੈਗੀ ਤੇ ਫਿਰ ਮੌਸਮ ਸਹੀ ਹੋ ਜਾਊਗਾ ਤੇ ਫਿਰ ਆਪਾਂ ਛੱਲੀਆਂ ਜਿਹੜੀਆਂ ਲੈ ਆਵਾਂਗੇ। ਆ ਦੇਖੋ ਲੜਦੀਆਂ ਵੀ ਬਹੁਤ ਨੇ ਇਹ ਇੱਕ ਦੂਜੇ ਨਾਲ। ਇੱਧਰ ਛੋਟਾ ਸਾਹਿਬ ਪਿਆ ਸੀਗਾ ਵਿਚਾਰਾ, ਇਹਨੇ ਖਾਣਾ ਵਗੈਰਾ ਥੋੜ੍ਹਾ ਖਾਧਾ ਸੀਗਾ ਅੱਜ, ਬੁਖਾਰ ਸੀਗਾ ਇਹਨੂੰ ਜ਼ਿਆਦਾ, ਤਾਂ ਕਰਕੇ ਹੁਣ ਸਾਹਿਬ ਦਵਾ ਕੇ ਲਿਆਉਣਗੇ ਜੀ ਦਵਾਈ। ਤੇ ਸਿਰ ਵਗੈਰਾ ਆਪਾਂ ਘੁੱਟਤਾ ਸੀਗਾ ਅੱਜ, ਇਸ ਲਈ ਨਾ ਜ਼ਿਆਦਾ ਵੀਡੀਓ ਸ਼ੂਟ ਕਰਨ ਦਾ ਆਪਣਾ ਟਾਈਮ ਨਹੀਂ ਮਿਲਿਆ, ਕਿਉਂਕਿ ਜਿੰਨਾ ਚਿਰ ਬੱਚੇ ਠੀਕ ਨਹੀਂ ਨਾ ਹੁੰਦੇ ਉਨਾ ਚਿਰ ਮਾਵਾਂ ਨੂੰ ਵੀ ਚੈਨ ਨਹੀਂ ਹੁੰਦੀ ਗੀ, ਥੋੜ੍ਹੀ ਫਿਕਰ ਲੱਗੀ ਰਹਿੰਦੀ ਹੈ। ਤੇ ਹੁਣ ਜਾ ਰਿਹਾ ਸੀਗਾ ਆਪਣੇ ਸਕੂਲ ਵੀ, ਕਹਿੰਦਾ ਮੈਂ ਹੋਮਵਰਕ ਲੈ ਕੇ ਆਊਂਗਾ। ਤੇ ਪੜ੍ਹਾਈ ਨਾਲ ਆਪਣਾ ਕੋਈ ਉਹ ਨਹੀਂ ਹੈਗਾ ਗਾ, ਪੜ੍ਹਾਈ ਸਭ ਤੋਂ ਪਹਿਲੇ ਨੰਬਰ 'ਤੇ ਆਉਂਦੀ ਆ। ਤੇ ਇਸ ਤੋਂ ਬਾਅਦ ਹੋ ਗਏ ਸੀਗੇ ਪੌਣੇ ਬਾਰਾਂ ਦੇ, ਮਤਲਬ ਬਾਰਾਂ ਵੱਜਣ ਦੇ ਕਰੀਬ ਹੋ ਗਿਆ ਸੀਗਾ ਟਾਈਮ। ਅਬ ਮੈਂ ਬਣਾ ਰਹੀ ਸੀ ਕੌਫੀ, ਕਿਉਂਕਿ ਮੈਨੂੰ ਹੈਡ ਪੇਨ ਜ਼ਿਆਦਾ ਹੋ ਰਿਹਾ ਸੀਗਾ ਅੱਜ, ਤਾਂ ਕਰਕੇ ਆਪਾਂ ਆਪਣੀ ਸਟਰੋਂਗ ਜਿਹੀ ਕੌਫੀ ਬਣਾਈ ਸੀਗੀ ਤੇ ਸੋਚਿਆ ਕਿ ਉਹਨਾਂ ਤੁਹਾਡੇ ਨਾਲ ਸ਼ੇਅਰ ਕੀਤੀ ਜਾਵੇ। ਤੇ ਮੈਂ ਰੋਜ਼ ਨਹੀਂ ਪੀਂਦੀ ਹੁੰਦੀ ਗੀ, ਆਪਾਂ ਕਦੇ ਕਦੇ ਪੀਂਦੇ ਹੁੰਦੇ ਹੈਗੇ, ਕਿਉਂਕਿ ਰੋਜ਼ ਤਾਂ ਬਹੁਤ ਮਾੜੀ ਹੈਗੀ ਕੌਫੀ ਤਾਂ, ਬਟ ਕਦੇ ਕਦੇ ਟਰਾਈ ਕਰ ਲੈਂਦੇ ਹਾਂ ਜੀ। ਤੇ ਇਸ ਤੋਂ ਬਾਅਦ ਟਾਈਮ ਜਿਹੜਾ ਹੋ ਗਿਆ ਸੀ ਪੌਣੇ ਤਿੰਨ ਦੇ ਕਰੀਬ ਹੋ ਗਏ ਸੀਗੇ ਟਾਈਮ। ਤੇ ਗਰਮੀ ਬਹੁਤ ਜ਼ਿਆਦਾ ਸੀ, ਗਰਮੀ ਜ਼ਿਆਦਾ ਹੋ ਰਹੀ ਸੀਗੀ ਅੱਜ, ਧੁੱਪ ਜ਼ਿਆਦਾ ਸੀਗੀ ਨਾ, ਤਾਂ ਕਰਕੇ ਗਰਮੀ ਥੋੜ੍ਹੀ ਜਿਹੀ ਹੋ ਰਹੀ ਸੀਗੀ। ਇੱਧਰ ਸਾਹਿਬ ਕਰੀ ਜਾਂਦੇ ਸੀਗੇ ਜੀ ਆਪਣੇ ਪੱਖੇ ਰਿਪੇਅਰ, ਲੈ ਕੇ ਆਏ ਸੀਗੇ ਮੋਟਰਾਂ ਵਗੈਰਾ, ਤੇ ਇਹ ਪੱਖੇ ਪਏ ਸੀਗੇ ਰਿਪੇਅਰ ਕਰਨ ਵਾਲੇ, ਇਹ ਆਪਣਾ ਇਹ ਵਰਕ ਕਰ ਰਹੇ ਸੀਗੇ ਅੱਜ। ਤੇ ਆਪਾਂ ਚੱਲ ਗਏ ਸੀਗੇ ਰੂਮ ਦੇ ਵਿੱਚ, ਕਿਉਂਕਿ ਉਹਨਾਂ ਉੱਥੇ ਕਾਫੀ ਜ਼ਿਆਦਾ ਖਿਲਾਰਾ ਪਿਆ ਪਿਆ ਸੀਗਾ। ਤੇ ਅੱਜ ਯਾਦਵੀਰ ਦੀ ਤਬੀਅਤ ਵੀ ਨਹੀਂ ਠੀਕ ਸੀ, ਨਹੀਂ ਤਾਂ ਥੋੜ੍ਹੀ ਬਹੁਤੀ ਮੇਰੀ ਹੈਲਪ ਕਰ ਦਿੰਦਾ ਹੁੰਦਾ ਗਾ। ਤੇ ਇੱਧਰ ਆਪਾਂ ਰੱਖ ਦਾਂਗੇ ਸਾਰਾ ਸਮੇਟਾ ਸਮੇ ਸਮੇਟ ਕੇ। ਤੇ ਬਾਕੀ ਸਾਡਾ ਬਲੌਗ ਕਿਵੇਂ ਦਾ ਲੱਗਦਾ ਜੀ, ਪਲੀਜ਼ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਤੇ ਚੈਨਲ ਨੂੰ ਜ਼ਰੂਰ ਕਰ ਲਿਓ ਜੀ ਸਬਸਕ੍ਰਾਈਬ, ਪਿਆਰੇ ਪਿਆਰੇ ਕਮੈਂਟ ਕਰ ਦਿਆ ਕਰੋ। ਤੇ ਇੱਧਰ ਆਪਾਂ ਬਣਾ ਰਹੇ ਰਹੇ ਸੀਗੇ ਜੀ ਰਾਈਸ, ਤੇ ਇੱਧਰ ਆਪਾਂ ਚਾਹ ਪੁਣ ਲੈਂਦੇ ਹੈਗੇ। ਚਾਹ ਬਣਾ ਲਈ ਸੀਗੀ ਆਪਾਂ, ਕਿਉਂਕਿ ਚਾਹ ਬਿਨਾਂ ਤਾਂ ਬਿਲਕੁਲ ਵੀ ਦਿਨ ਨਹੀਂ ਲੰਘਦਾ ਹੈਗਾ ਗਾ। ਇੱਕ ਇੱਕ ਤਰ੍ਹਾਂ ਦੇ ਨਾ ਆਪਣਾ ਨਸ਼ੇ ਦੀ ਤਰ੍ਹਾਂ ਆਪਣਾ ਸਰੀਰ ਹੈ ਜਿਹੜਾ ਚਾਹ ਦੇ ਉੱਪਰ ਲੱਗ ਚੁੱਕਿਆ ਹੈਗਾ। ਤੇ ਇਹ ਬਣਾ ਰਿਹਾ ਸੀਗਾ ਜੀ ਆਪਣਾ ਗਲੂਕੋਨ ਡੀ, ਕਦੇ ਕਦਾਈ ਬਣਾ ਲੈਂਦਾ ਗਾ, ਆਪਣੇ ਆਪ ਵੀ ਬਣਾ ਲੈਂਦਾ ਗਾ, ਕਿਉਂਕਿ ਕਈ ਵਾਰੀ ਮੈਨੂੰ ਇਹ ਹੁੰਦਾ ਨਾ ਵੀ ਆਪਾਂ ਕਈ ਵਾਰੀ ਘਰ ਨਹੀਂ ਹੁੰਦੇ ਮੇ ਅਸ, ਕਿਉਂਕਿ ਇੱਕ ਟੀਚਿੰਗ ਲਾਈਨ ਹੀ ਇੱਦਾਂ ਦੀ ਹੁੰਦੀ ਹੈ ਵੀ ਹਰ ਟਾਈਮ ਬੱਚੇ ਕੋਲ ਆਪਾਂ ਨਹੀਂ ਹੁੰਦੇਗੇ, ਤਾਂ ਮੈਂ ਇਹਨੂੰ ਸਿਖਾਉਂਦੀ ਰਹਿੰਦੀ ਹਾਂ ਵੀ ਕੋਈ ਨਾ ਕੋਈ ਚੀਜ਼ ਇਹ ਆਪਣੇ ਆਪ ਟਰਾਈ ਕਰੇ, ਆਪਣੇ ਆਪ ਬਣਾ ਕੇ ਖਾਵੇ ਪੀਵੇ, ਥੋੜ੍ਹਾ ਜਿਹਾ ਬੱਚਾ ਨਾ ਅਵੇਅਰ ਹੋ ਜਾਂਦਾ ਗਾ ਆਪਣੇ ਪ੍ਰਤੀ। ਤੇ ਇੱਧਰ ਬਣਾ ਲਏ ਸੀਗੇ ਰਾਈਸ ਪਨੀਰ ਪਾ ਕੇ, ਪਨੀਰ ਪਿਆ ਸੀਗਾ ਆਪਣੇ ਕੋਲ ਘਰ, ਬਹੁਤ ਬਿਲਕੁਲ ਸੋਫਟ ਸੀਗਾ, ਉਸੇ ਤਰੀਕੇ ਨਾਲ ਹੀ ਪਿਆ ਸੀਗਾ ਇਹ। ਤੇ ਆਪਾਂ ਬਣਾ ਲਏ ਸੀਗੇ ਰਾਈਸ, ਦੇ ਦਾਂਗੇ ਜੀ ਇਹਨਾਂ ਨੂੰ ਖਾਣ ਲਈ।
ਇਹ ਰੋਟੀ ਕਹਿੰਦੇ ਅਸੀਂ ਖਾਂਦੇ ਨਹੀਂ ਹੈਗੇ ਗੇ। ਅਤੇ ਇੱਧਰ ਸੀਗੀਆਂ ਮੋਟਰਾਂ ਵਗੈਰਾ ਵੱਡੀਆਂ ਸੀਗੀਆਂ, ਹੁਣ ਉਹ ਲੱਗੇ ਪਏ ਸੀਗੇ ਇਹ ਰਿਪੇਅਰ ਕਰਨ, ਕਿਉਂਕਿ ਫਿਰ ਇਹਨਾਂ ਨੇ ਡਿਊਟੀ ਜਾਣਾ ਸੀਗਾ ਅਤੇ ਪਿੰਡ ਦੇ ਕੰਮ ਆ ਜੀ, ਉਹ ਵੀ ਆਪਾਂ ਪੈਂਡਿੰਗ ਨਹੀਂ ਛੱਡ ਸਕਦੇ ਹੈਗੇ ਗੇ, ਕਿਉਂਕਿ ਸਾਰੇ ਪਿੰਡ ਦਿਆਂ ਨੂੰ ਇਹ ਹੁੰਦਾ ਗਾ ਨਾ ਵੀ ਅਸੀਂ ਇੱਥੋਂ ਹੀ ਮਤਲਬ ਆਪਣੀਆਂ ਮੋਟਰਾਂ ਵਗੈਰਾ ਰਿਪੇਅਰ ਕਰਵਾਉਣੀਆਂ ਨੇ, ਇੱਕ ਵਿਸ਼ਵਾਸ ਬਣਿਆ ਹੁੰਦਾ ਗਾ ਅਤੇ ਉਹ ਹੋਰ ਕਿਸੇ ਇਲੈਕਟ੍ਰੀਸ਼ਨ ਕੋਲ ਜਾਂਦੇ ਨਹੀਂ ਹੈਗੇ ਗੇ। ਅਤੇ ਇੱਧਰ ਆਪਾਂ ਪਾ ਦਿੰਦੇ ਸੌਸ। ਕਹਿੰਦੇ ਦਹੀਂ ਮੈਂ ਤਾਂ ਨਹੀਂ ਦਿੱਤੀ ਕਿਉਂਕਿ ਖਾਂਸੀ ਹੋ ਰਹੀ ਸੀਗੀ Yaadveer ਨੂੰ ਵੀ, ਤਾਂ ਕਰਕੇ, ਅਤੇ ਡਾਕਟਰ ਨੇ ਕਿਹਾ ਸੀ ਇੱਕ ਦੋ ਦਿਨ ਤੁਸੀਂ ਦਹੀਂ ਨਾ ਦਿਓ, ਤਾਂ ਕਰਕੇ ਸੋਚਿਆ ਵੀ ਸੌ ਸੌਸ ਨਾਲ ਹੀ ਖਾ ਲੈਣਗੇ ਚਾਵਲ। ਅਤੇ ਕਰਦੇ ਹਾਂ ਜੀ ਆਪਾਂ ਚਾਵਲ ਇੰਜੋਏ, ਜਿਹਨੇ ਖਾਣੇ ਤੁਸੀਂ ਵੀ ਆ ਸਕਦੇ ਹੋਗੇ। ਵੈਸੇ ਪਿੰਡਾਂ ਦੇ ਵਿੱਚ ਘੱਟ ਹੀ ਬਣਾਉਂਦੇ ਹੁੰਦੇ ਹੈਗੇ, ਇੰਨੇ ਮੈਂ ਮੈਨੂੰ ਨਹੀਂ ਵਧੀਆ ਲੱਗਦੇ ਹੈਗੇ ਗੇ। ਅਤੇ ਇੱਧਰ ਇਹਦੀਆਂ ਖੇਡਾਂ, ਹੁਣ ਥੋੜ੍ਹਾ ਜਿਹਾ ਖੇਡ ਲੱਗਿਆ ਸੀਗਾ, ਮੈਨੂੰ ਥੋੜ੍ਹਾ ਜਿਹਾ ਚਾਅ ਜਿਹਾ ਚੜ੍ਹ ਗਿਆ, ਮੈਂ ਕਿਹਾ ਚਲੋ ਹੁਣ ਖੇਡ ਲੱਗਿਆ ਗਿਆ। ਇਹਦੀ ਮਸਤੀ ਬਿਨਾਂ ਨਾ ਘਰ ਦੇ ਵਿੱਚ ਬਿਲਕੁਲ ਰੌਣਕ ਨਹੀਂ ਹੁੰਦੀ, ਬੱਚੇ ਇੰਨੀ ਰੌਣਕ ਰੱਖਦੇ ਨੇ ਘਰ ਦੇ ਵਿੱਚ। ਇਸ ਤੋਂ ਬਾਅਦ ਸ਼ਾਮ ਹੋ ਗਈ ਸੀ ਅਤੇ ਮੈਂ ਬਣਾ ਲਿਆ ਸੀਗਾ ਜੀ ਮੈਂਗੋ ਜੂਸ। ਇਹ ਤੁਹਾਨੂੰ ਉੱਪਰ ਕਿਣਕੇ ਜਿਹੇ ਦੇਖ ਰਹੇ ਹੋਣੇ, ਵਿੱਚ ਆਪਾਂ ਬਦਾਮ ਪਾਏ ਸੀ, ਡਰਾਈ ਫਰੂਟ ਵਗੈਰਾ। ਇੰਨੀ ਮੈਨੂੰ ਸ਼ਾਈਨ ਜੀ ਤਾਂ ਇਹਦੇ ਖੈਰ ਜਿਵੇਂ ਆਪਾਂ ਕਹਿ ਦਿੰਦੇ ਹਾਂ ਨਾ, ਕ੍ਰੀਏਟੀਵਿਟੀ ਜੀ ਤਾਂ ਕਰਨੀ ਨਹੀਂ ਆਉਂਦੀ ਹੈਗੀ ਗੀ, ਵੀ ਸਜਾ ਜੇ ਦਿੰਦੇ ਹਾਂ ਆਪਾਂ ਚੀਜ਼ਾਂ ਨੂੰ। ਅਤੇ ਚਲੋ ਜੀ ਆਪਾਂ ਢਿੱਡ ਹੀ ਭਰਨਾ ਹੁੰਦਾ ਹੈ ਨਾ। ਅਤੇ ਆਪਾਂ ਲਿਆਏ ਸੀਗੇ। ਇਸ ਤੋਂ ਬਾਅਦ ਅਮਰੂਦ ਤੋੜ ਕੇ, ਕਾਫੀ ਪੱਕੇ ਪਏ ਸੀਗੇ, ਆਪਾਂ ਮੈਂ ਸੋਚਿਆ ਚਲੋ ਤੋੜ ਲੈਂਦੇ ਹੈਗੇ, ਅਤੇ ਕਿਉਂਕਿ ਫਿਰ ਨਾ ਇਹਨਾਂ ਦੇ ਜਦੋਂ ਇਹ ਜ਼ਿਆਦਾ ਪੱਕ ਜਾਂਦੇ ਨੇ, ਇਹਨਾਂ ਵਿੱਚ ਕੀੜਾ ਬਣ ਜਾਂਦਾ ਹੈਗਾ। ਅਤੇ ਇਸ ਤੋਂ ਪਹਿਲਾਂ ਹੀ ਥੋੜ੍ਹੇ ਹਲਕੇ ਹਰੇ ਜਿਹੇ ਹੁੰਦੇ ਨੇ, ਗਰੀਨ ਜਿਹੇ, ਅਤੇ ਅਸੀਂ ਤੋੜ ਲੈਂਦੇ ਹਾਂ। ਬਾਕੀ ਸਾਡਾ ਵਲੋਗ ਕਿਵੇਂ ਲੱਗਦਾ ਜੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਧੰਨਵਾਦ ਤੁਹਾਡਾ ਬਹੁਤ ਬਹੁਤ ਮੇਰਾ ਵਲੋਗ ਦੇਖਣ ਲਈ, ਅਤੇ ਇੱਕ ਵਾਰ ਫਿਰ ਤੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਮੇਰੇ ਮੈਨੂੰ ਟਾਈਮ ਦਿੱਤਾ ਅਤੇ ਮੇਰਾ ਵਲੋਗ ਵਾਚ ਕੀਤਾ। ਅਤੇ ਦਿਖਾਉਂਦੇ ਤੁਹਾਨੂੰ ਆਪਣੇ ਬਹੁਤ ਸਾਰੇ ਅਮਰੂਦ ਆ ਜਿਹੜੇ ਬੂਟੇ ਦੇ ਉੱਪਰ ਲੱਗੇ ਹੋਏ ਨੇ, ਅਤੇ ਇਹ ਹਜੇ ਛੋਟੇ ਨੇਗੇ, ਇਹਨਾਂ ਤੋਂ ਵੀ ਅੱਗੇ ਆ ਜਿਹੜੇ ਹੋਰ ਜ਼ਿਆਦਾ ਵਧਣਗੇ, ਇਹ ਬਹੁਤ ਜ਼ਿਆਦਾ ਵੱਡੇ ਵੱਡੇ ਹੋ ਜਾਂਦੇ ਨੇਗੇ। ਅਤੇ ਇਹਦੇ ਆਪਾਂ ਨਾ ਕਟਿੰਗ ਕਰਕੇ ਖਾਂਦੇ ਹੁੰਦੇ ਹੈਗੇ। ਅਤੇ ਇਹ ਸੀਗਾ ਆਪਣਾ ਦੂਸਰਾ ਬੂਟਾ ਜੀ, ਆਪਾਂ ਇਹ ਵੀ ਤੋੜ ਲਾਂਗੇ, ਬਟ ਇਹ ਹਜੇ ਹੋਏ ਨਹੀਂ ਹੈਗੇ ਤੋੜਨ ਵਾਲੇ। ਇਹ ਜਿਸ ਦਿਨ ਤੋੜੇ, ਇਹਨਾਂ ਦੀ ਵੀਡੀਓ ਵੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ, ਇਹ ਕਿਸ ਤਰ੍ਹਾਂ ਦਾ ਇਹ ਫਰੂਟ ਹੈਗਾ। ਅਤੇ ਧੁੱਪ ਸੀਗੀ ਹਜੇ ਬਹੁਤ ਜ਼ਿਆਦਾ ਸੀਗੀ, ਨਾਲੇ ਸ਼ਾਮ ਹੋ ਗਈ ਸੀ, ਫਿਰ ਵੀ ਬਹੁਤ ਜ਼ਿਆਦਾ ਧੁੱਪ ਸੀਗੀ। ਅੱਜ ਤੱਕ ਲਈ ਇੰਨਾ ਹੀ ਜੀ, ਮਿਲਦੇ ਹਾਂ ਆਪਾਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ। ਅੱਜ ਤੱਕ ਲਈ ਬਾਏ ਬਾਏ।